ਲਓ ਵੀ ਸੋਹਣਿਓ, ਪਾਣੀ ਵਾਲਾ ਕੈਂਪਰ ਚੱਕ ਕੇ ਗੱਭਰੂ ਚੱਲਿਆ। ਉਹ ਡਜ਼ਨਟ ਮੈਟਰ।
कौन कहता है बूढ़े इश्क नहीं करते, करते हैं लेकिन लोग शक नहीं करते हैं।
ਪਿਛਲੀ ਗੱਲ ਕਹਾਣੀ ਚੜਦੀ ਵਾਲੀ। ਇਹ ਤਾਂ ਗੱਲ ਮੰਨਦਾ ਤੂੰ ਬੁੜਾ ਲੱਗਦਾ ਕਿ ਇਹਦੇ ਨਾਲ ਮੈਂ ਮਰਦਾ ਨਹੀਂ।
ਹਾਂ,
ਮੈਂ ਕਿਹਾ ਤੂੰ ਟਰੈਕਟਰ ਹੀ ਬੈਟਰੀ ਨਾਲ ਲਾ ਕੇ ਮਰ ਜਾਏਗਾ।
ਜਿੱਥੇ ਬੰਦੇ ਇਕੱਠੇ ਹੋ ਜਾਣ, ਕੰਮ ਕੋਈ ਨਹੀਂ ਸਿਰੇ ਚੜਿਆ ਅਜੇ ਤੱਕ।
ਯਾਰ ਮੈਂ ਤੈਨੂੰ ਕੀ ਕਿਹਦੀਆਂ ਨੀ ਪਹਿਲਾਂ ਦੱਸ ਕਿਹਦੀ ਨੀਤਾਂ?
ਕਹਿੰਦੇ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਹਾਂ, ਇੰਨੀ ਮਾੜੀ ਨੀਤ ਕਰੀ। ਏ ਚਾਚਾ ਏ, ਉਹ ਕੀ ਹੋ ਗਿਆ ਚਾਚਾ?
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਇੱਕ ਵਾਰ ਫਿਰ ਤੋਂ। ਤੇ ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਮੁੰਡੇ ਤੁਸੀਂ ਦੇਖ ਰਹੇ ਹੋ ਪਿੱਛੇ। ਅੱਜ ਆਪਾਂ ਪਾਉਣਾ ਅਚਾਰ makki ਦਾ। ਹੈਗਾ ਲੇਟ ਹੀ ਆ ਦੇਖੋ, ਵੈਸੇ ਮੱਕੀ ਵੀ ਲੇਟ ਹੀ ਸੀਗੀ, ਪਰ ਜਿਵੇਂ ਤੁਹਾਨੂੰ ਪਤਾ ਹੀ ਆ ਇਹ ਮਸ਼ੀਨ ਆਪਣੀ ਆਪ ਦੀ ਹੋਈ ਆ। ਚਲੋ ਫਿਰ ਲੋਕਾਂ ਦੇ ਪਾ ਪੂ ਕੇ ਹੁਣ ਵਿਹਲੇ ਹੋਏ ਆ, ਕੁਛ ਮੀਂਹ ਮੂੰਹ ਦਾ ਸੀਗਾ ਮੌਸਮ, ਅੱਜ ਥੋੜਾ ਜਿਹਾ ਟਾਈਮ ਮਿਲਿਆ ਹੈਗਾ ਤਾਂ ਬੱਦਲਬਾਈ ਅੱਜ ਵੀ ਆ, ਹੁਣ ਥੋੜੀ ਜਿਹੀ ਧੁੱਪ ਨਿਕਲੀ ਆ। ਟਰਾਈ ਕਰਦੇ ਆ ਵੀ ਪਾ ਲਈਏ ਅੱਜ ਥੋੜਾ ਜਿਹਾ ਆ, ਘਰ ਦਾ ਘਰ ਦਾ ਹੀ ਪਾਉਣਾ ਆਪਾਂ ਤਾਂ ਆਪਦਾ। ਇਹ ਉਹੀ ਪਰਫੈਕਟ ਐਗਜ਼ਾਮਪਲ ਆ ਵੀ ਜਦੋਂ ਲੋਕਾਂ ਦੇ ਪਾ ਪੂ ਕੇ ਆਪਦੀ ਰਹਿ ਜਾਂਦੇ ਆ ਭਾਈ। ਫਿਰ ਆਪਾਂ ਹੁਣ ਪਾਉਂਦੇ ਆ, ਫਿਰ ਆਹ ਨਿੱਕਾ ਜਿਹਾ ਟਰੈਕਟਰ ਅੱਜ ਆਪਾਂ ਕੱਢ ਲਿਆ ਫਿਰ ਇਸ ਕੰਮ ਵਾਸਤੇ। ਇਹ ਤੁਹਾਨੂੰ ਦਿਖਾਇਆ ਨਹੀਂ ਸੀ, ਅੱਜ ਪਹਿਲੀ ਵਾਰੀ ਦਿਖਾ ਰਹੇ ਹਾਂ ਵਲੌਗ ਦੇ ਵਿੱਚ, ਕਿਉਂਕਿ ਇਹ ਹੁਣ ਸੀਜ਼ਨ ਤੇ ਗਿਆ ਹੋਇਆ ਸੀ ਨਾ। ਫਿਰ ਇੱਧਰ ਮੁੰਡੇ ਕਰ ਰਹੇ ਆ ਟਰਾਲੀ ਟਰੂਲੀ ਤਿਆਰ, ਚਾਚਾ ਜੀ ਵੀ ਪਹੁੰਚੇ ਹੋਏ ਨੇ। ਚਾਚਾ ਜੀ ਸਤਿ ਸ੍ਰੀ ਅਕਾਲ ਬੁਲਾ ਦਿਓ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਬਾਈ ਸਾਰੀ ਸੰਗਤ ਨੂੰ। ਤੇ ਅਸੀਂ ਅੱਜ
ਅਚਾਰ ਪਾਉਣੇ ਆ ਮਿਰਚਾਂ ਦਾ, ਮਿਰਚਾਂ ਦਾ ਅਚਾਰ ਪਾਉਣ ਲੱਗਿਆ।
ਪਾਉਣ ਲੱਗੇ ਹਾਂ ਚਾਰ ਪਾਉਣ ਲੱਗੇ ਹਾਂ।
ਆਹ ਸੱਟ ਖਾ ਲਈ ਮੁੰਡੇ ਨੇ, ਦਿਖਾਈ ਮਾੜਾ ਜਿਹਾ। ਇਹ ਕੀ ਹੋ ਗਿਆ ਸੀ ਬਾਈ?
ਬਸ ਕੀ ਦੱਸੀਏ ਹੁਣ ਕੀ ਹੋ ਗਿਆ।
ਹਾਂ ਹਾਂ ਹਾਂ, ਕੀ ਹੋ ਗਿਆ? ਕੀ ਪਾ ਲਿਆ ਜਾਂ ਮੂੰਹ ਚ ਤਾਂ?
ਦੰਦ ਕਢਾ ਲਿਆ ਆ, ਪਹਿਲਾਂ ਮੇਰੇ ਕਢਾ ਲਿਆ ਦੰਦ, ਆ ਦੇਖੋ।
ਅੱਛਾ,
ਪਹਿਲਾਂ ਮੇਰਾ ਕੰਮ ਕਰਾ ਲਿਆ ਇਹ, ਹੁਣ ਆਵੇ ਦੰਦ ਕਢਾ ਲਿਆ, ਉਹ ਦੇਖੋ ਕਿਵੇਂ
ਹਾਂ, ਨਹੀਂ ਇਹ ਤੈਨੂੰ ਚਲਾਉਣਾ ਨਹੀਂ ਆਉਂਦਾ, ਲੈ ਇੰਨੇ ਕਿਉਂ? ਆਹ ਦੇਖ ਲੈ ਸੱਟ ਖਾਧੀ ਹੋਈ, ਹੱਥ ਦਿਖਾਈ, ਮੂੰਹ ਵੀ ਦਿਖਾ ਦੇ।
ਨਿਕਲ ਗਿਆ ਓਏ ਬੱਤੀ 18।
ਲਓ ਵੀ ਮਿੱਤਰੋ, ਇੱਕ ਵਾਰ ਫੇਰ ਚੈਨਲ ਕਰ ਲਓ ਸਬਸਕ੍ਰਾਈਬ। ਤੇ ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ ਆਪਣੇ ਚੂਚਿਆਂ ਦੇ। ਇਹ ਆਪਣੇ ਅਸੀਲ ਚੂਚੇ ਨੇ, ਦੇਖੋ ਜੀ। ਇੱਧਰ ਆਪਣਾ ਮੁਰਗ ਚੂਹੀ ਆ, ਛੋਟੇ ਨੇ ਹਲੇ ਬੱਚੇ, ਇਹ ਮਹੀਨੇ ਕੁ ਦੇ ਹੋਏ ਨੇ। ਆ ਇਹਨਾਂ ਦੀ ਮਾਂ ਏ, ਮੰਮੀ ਜੀ, ਉਹ ਵੀ ਆਪਣੀ ਮੁਰਗੀ ਬੈਠੀ ਆ ਸੇਵਾ ਤੇ।
ਲਓ ਵੀ ਚੱਕਦਾ ਘੁੰਡ।
ਐ ਝੱਕੀ ਦਾ ਸੀ ਘੁੰਡ। ਹਾਂ, ਲਾ ਦੇ।
ਤੂੰ ਤਾਂ ਚੱਕ ਦਿੰਨਾ।
ਮੈਂ ਬੜੇ ਘੁੰਡ ਚੱਕੇ ਨੇ, ਹੁਣ ਤੱਕ ਘੁੰਡ ਹੀ ਚੱਕਦੇ ਆ। ਹਾਂ, ਨਾਟ ਜੀ ਰੱਖੋ ਹੈ।
ਚਾਅ ਹੀ ਨਹੀਂ ਉਤਰਿਆ ਹਾਲੇ ਘੁੰਡ ਚੱਕਣ ਵਾਲਾ।
ਆ ਯਾਰ, ਇਹ ਉਮਰ ਥੋੜੀ ਹੁੰਦੀ ਆ।
Age is not, age is not, age doesn't matter.
ਕੌਣ ਕਹਿ ਨਾ ਨਾ ਹੁੰਦਾ। हाँ, कौन कहता है बूढ़े इश्क नहीं करते?
ਹਾਂ,
ਪਿਛਲੀ ਕਵਿਤਾ ਨੂੰ ਚੜਦੀ ਵਾਲੀ।
करते तो हैं, लेकिन लोग शक नहीं करते हैं।
ਇਹਦਾ ਮੰਨ, ਇਹ ਤਾਂ ਗੱਲ ਮੰਨਦਾ ਤੂੰ ਬੁੜਾ। ਇਹਦਾ
मैं बूढ़ा, I am old man.
ਯਾ
45 years old.
Only 45।
हाँ।
ਲਓ ਵੀ ਸੋਹਣਿਓ, ਪਾਣੀ ਵਾਲਾ ਕੈਂਪਰ ਚੱਕ ਕੇ ਗੱਭਰੂ ਚੱਲਿਆ। ਉਹ ਚਾਚਾ ਲੈ ਚੱਲਿਆ ਟਰੈਕਟਰ ਵੱਡਾ, ਛੋਟਾ ਸੌਰੀ। ਤੇ ਇਧਰੋਂ ਆਪਣਾ ਜਾਣ ਦੇ, ਜਾਣ ਦੇ, ਜਾਣ ਦੇ,
ਇਹ ਛੱਲੀ ਨਾ ਜਾਵੇ।
ਕੋਈ ਨਾ ਛੱਡ ਲਾਂਗੇ ਮਾੜੀ ਮੋਟੀ ਨਾਲ ਹੁੰਦਾ, ਚੱਲਣ ਦੇ।
ਦੇਖ ਗਿਆ ਹੁਣ ਤਾਂ
ਡਰਾਈਵਰ ਦਾ ਬਾਹਲਾ ਚੋਟੀ ਦਾ,
ਹੁਣ ਬੁੱਤ ਬਣਾ ਕੇ ਕੁੱਟਣਾ ਪਊ, ਚਾਚਾ ਵੈਲੀ ਬਹਿ ਗਿਆ।
ਪਹਿਲਾਂ ਨਜ਼ਰ ਲਾਉਣੀ ਪਊ।
ਆਹ ਦੇਖ ਲਾ, ਉਹਦੀ ਬੱਦਲ ਚੜਿਆ ਆ ਤੇ ਚਾਚਾ ਕਹਿੰਦਾ ਲੈ ਕੇ ਇੱਧਰ ਨੂੰ ਜਾਂਦਾ।
ਬੱਦਲ ਵੀ ਉਹਦੀ ਚੜਿਆ ਆ, ਬੱਦਲ ਪੂਰਾ ਚੜਿਆ ਆ। ਲੈ ਦੇਖ ਲੈ, ਧਿਆਨ ਤਾਂ ਸਾਰਾ ਮੋਬਾਈਲ 'ਚ ਆ, ਸਟੋਰੀ ਪਾਉਣ ਦਾ ਮਾਰੀ ਬਹਿ ਗਿਆ ਤਾਂ।
ਜਦੋਂ ਬਾਅਦ ਆਪਾਂ ਨੂੰ ਤਾਰਾਂਗੇ, ਉਹ ਵੀ ਦਿਖਾਉਣਾ ਹੈਗਾ।
ਮਿਰਚਾਂ ਮੇਰੇ ਵੀਰਿਓ। ਲਓ ਵੀ ਨੌਜਵਾਨੋ, ਬੱਦਲ ਗਿਆ ਚੜ ਤੇ ਚਾਚਾ ਜੀ ਬੈਠੇ ਨੇ ਇੱਧਰ। ਚਾਚੇ, ਮੋਟਰ ਕਿਹਨੇ ਚਲਾਤੀ ਮੋਟਰ?
ਪਾਣੀ ਝੋਨੇ ਨੂੰ ਜਾ ਰਿਹਾ।
ਓਕੇ, ਚਲੋ ਫਿਰ
ਚੋਲਾਂ ਨੂੰ ਪਾਣੀ ਜਾ ਰਿਹਾ।
ਕੱਢੋ ਟਰਾਲੀ।
ਪਹਿਲਾਂ ਉਹ ਘੁੰਮਦੀ
ਚੱਲ ਕੋਈ ਮਗਰੋਂ।
ਲੈ ਵੀ ਗੱਭਰੂਆ,
ਰਾਹ ਨਾ ਪਾ ਦੇ।
ਜਾਣ ਦੇ ਵੀ ਤੁਰਿਆ ਐ ਰੇਸ਼ਾਂ ਦਿੰਦਾ।
ਉਹ ਭੈਣੇ ਬ੍ਰੇਕ ਹੀ ਹੈ ਨਹੀਂ, ਚੱਲੀਆਂ ਜਾਂਦੀਆਂ ਦੋਏ। ਕੀ ਹੋ ਗਿਆ? ਬੈਠ ਗਿਆ, ਬੈਠ ਗਿਆ ਡਾਕਟਰ, ਇਹ ਡਾਕਟਰ ਤੋਂ ਭੈਣਾ ਬਿੰਗਾ ਕਰਤਾ ਤੁਹਾਡਾ। ਮੈਂ ਕਿੱਧਰ ਨੂੰ ਲਿਆਵਾਂ ਹੈ?
ਸਿੱਧਾ ਧੱਕ ਦੇ, ਧੱਕ ਸਿੱਧਾ। ਇੱਧਰ ਸਿੱਧਾ ਆਂਦਾ, ਇੱਧਰ ਕਰ, ਇਹਨੂੰ ਕਰੋ, ਇੱਧਰ ਨੂੰ।
ਚੱਲ ਵੀ
ਚੱਲ ਆਉਂਦੇ।
ਆਉਣ ਦੇ, ਆਉਣ ਦੇ, ਬਸ। ਥੌੜਾ ਮਾਰਾ ਥੌੜਾ।
ਮੋਟਰ ਨੂੰ ਹੱਥ ਪਾ ਦੇਖੀ ਤੂੰ ਉਹਨੂੰ।
ਚੱਲ ਵੀ ਥੌੜਾ ਚੱਕ ਲਾ, ਜਾਣ ਦੇ ਵੀ ਕਾਕਾ।
ਕੈਂਪਰ ਚੱਕ ਲੈ ਪਾਣੀ ਦਾ।
ਲਓ ਵੀ ਨੌਜਵਾਨੋ, ਆਹ ਮੱਕੀ ਜਿਹੜਾ ਆਪਾਂ ਚਾਰ ਪਾਉਣਾ ਆ, ਪਰ ਪ੍ਰੋਬਲਮ ਇਹ ਆ ਕਿ ਵੀ ਤਾਰਾਂ ਬਹੁਤ ਨੀਵੀਆਂ ਨੇ ਤੇ ਮੋਟਰ ਚੱਲ ਰਹੀ ਆ, ਲਾਈਟ ਹੈ ਮੋਟਰ ਦੀ। ਹੁਣ ਦੇਖਦੇ ਆ ਕਿਆ ਬਣਦਾ।
ਐਲਟੀ ਕਿੰਨੀ ਕੁ ਨੀਵੀਂ ਆ ਉਹ ਦੇਖੋ ਐਲਟੀ ਆ ਤਾਂ ਐਚਡੀ ਤਾਂ ਬਾਹਲੀ ਨੀਵੀਂ ਆ ਯਾਰ।
ਐ ਦੋਸਤ ਪਾਲਾਂ ਦੀ ਗੱਲ ਹੈ ਕੱਲ ਦੀ।
ਅੱਛਾ ਜੀ, ਕਿਵੇਂ
ਅੱਧਾ ਮੱਚ ਗਿਆ ਮੁੰਡਾ, ਅੱਧਾ ਮੁੰਡਾ ਮੱਚ ਗਿਆ ਪਾਲਾਂ।
ਮੱਚਣੀ ਆ ਪਾਲਾਂ ਕਹਿੰਦਾ ਅੱਧਾ ਮੱਚ ਗਿਆ।
ਬਈ? ਇਹ ਤਾਂ ਇਹ ਕਿਹੜਾ, ਇਹਨੇ ਕਿਹੜਾ ਯਾਰ ਲਿਹਾਜ਼ ਕਰਨੀ ਹੈ ਕੋਈ?
ਮੈਂ ਚੋ
ਇਹਨੇ ਕਿਹੜਾ ਐਂ ਕਹਿਣਾ ਵੀ ਯੂਟਿਊਬਰ ਆ?
ਬਾਬੇ ਇਹ ਤਾਂ ਬਾਹਲੀ ਉੱਚੀ ਸੀ ਉਹ ਤਾਂ।
ਨਹੀਂ, ਇਹਨੇ ਕਿਹੜਾ ਐਂ ਕਹਿਣਾ ਵੀ ਯੂਟਿਊਬਰ ਆ?
ਇਹ ਨਹੀਂ ਦੇਖਦੀ ਭਾਈ, ਇਹਨਾਂ ਐਵੇਂ ਦੇਖਣਾ ਡਰਾਈਵਰ, ਵੱਡਾ ਡਰਾਈਵਰ ਬੈਠਾ ਕੋਈ ਐ ਸੀਨੀਅਰ ਆ ਸੀਨੀਅਰ ਚਾਚਾ ਵੀ ਨੀ ਦੇਖਣਾ।
ਹਾਂ ਹਾਂ, ਇਹਨੇ ਐਵੇਂ ਨਹੀਂ ਦੇਖਣਾ ਵੀ ਭੈਣਾ ਸਬਸਕ੍ਰਾਈਬਰ 809 ਹੋ ਗਏ। ਚਾਹ ਨਾ ਚਾਚਾ ਦੇਖਣਾ, ਭਤੀਜਾ ਦੇਖਣਾ, ਨਾ ਕੋਈ ਨਹੀਂ ਦੇਖਣਾ।
ਚਾਚੇ ਨੂੰ ਲਾਓ ਮੇਰਾ ਕੰਮ ਨਹੀਂ ਯਾਰ। ਐ ਕਰੋ, ਇੱਥੋਂ ਫੜ ਕੇ ਰਮਣੇ ਆਪਾਂ ਐਂ ਲੈ ਲੈਣਾ ਕੱਲੀ ਮਸ਼ੀਨ।
ਮੇਰੀ ਗੱਲ ਸੁਣੋ, ਤਾਰਾਂ ਠੀਕ ਨੇ ਯਾਰ, ਇੰਨੀਆਂ ਨੀਵੀਂ ਨਹੀਂ ਯਾਰ।
ਆ ਇਹਦੇ ਵਾਸਤੇ ਆ ਰਮਣੇ
ਬੂਮ ਲੱਗੂ ਬ੍ਰਦਰ, ਬੂਮ ਲੱਗੂਗਾ।
ਲੱਗੂਗਾ, ਪਰ ਲੱਗੂ ਇੱਕ ਦੋ ਗੇੜਿਆਂ ਚ, ਬਾਕੀ ਓਏ ਮੇਰਾ ਪਰਨਾ ਚੱਕ ਲਿਆ।
ਅਮਰੂਦ ਖਾ ਲਓ ਫਰੈਂਡਸ।
ਓਏ ਮੈਂ
ਪਹਿਲਾਂ ਟੋਆ ਪਾ। ਮੈਂ ਮੇਰਾ ਨਾ ਰਾਵਣ ਮੰਨਦਾ ਕਾਲ ਮੈਂ ਪਾਵਣਾ ਬੰਦੇ
ਓਏ ਹੰਕਾਰ ਗਿਆ, ਹੰਕਾਰ ਗਿਆ।
ਬਈਆ ਥੱਲੇ ਦੀ ਲੈਣਾ ਹੈਗਾ
ਹਾਂਜੀ
ਪਾਣੀ ਨਾਲ ਖੋਲਦੇ ਆ ਕਾਲੇ ਦਾ।
ਕਰੰਟ ਥੱਲੇ ਦੀ ਚੜਿਆ ਨਹੀਂ ਕਿਸੇ ਡਿੱਕ
ਹੈਗਾ ਹਰੀਆਂ ਚ ਬਾਈ,
ਫੜਿਓ ਮੜਿਆ,
ਇਹ ਤਾਂ ਅਰਥ ਆ।
ਇਹਦਾ ਕੋਈ ਚੱਕਰ ਨਹੀਂ ਹੁੰਦਾ।
ਆ ਮਾੜਾ ਮੋਟਾ ਝਟਕਾ ਮਾਰੂਗੀ।
ਕਾਲ ਤੇ ਤਾਂ ਫੜ ਕੇ ਲਾ ਦੂ ਅਗਲਾ ਥੱਲੇ ਨੂੰ।
ਫੜਿਓ ਮੜਿਆ, ਇਹ ਤੇ ਸਮਾਨ ਪਾਈਏ
ਇਹਦਾ ਪਾਉ।
ਇਹਦੇ ਕਾਲ ਦੇ। ਓਏ ਚੱਕਦਾ ਚੱਕਦਾ ਚੱਕਦਾ
ਬਾਈ ਜੀ ਦਓ ਕੋਈ ਪ੍ਰਤੀਕਿਰਿਆ ਮਾੜੀ ਮੋਟੀ।
ਪ੍ਰਤੀਕਿਰਿਆ ਭੈਣ ਕੀ ਦੇ ਮੋਟਰ ਚਲਾ ਗਿਆ ਦੁਬਾਰੇ ਭੈਣ।
ਜਲਪ੍ਰੀਤ ਜੀ।
ਮੇਰੀ ਜ਼ਬਾਨ ਕਾਲੀ ਆ ਹੁਣ ਲੈ, ਮੇਰੀ ਜ਼ਬਾਨ ਕਾਲੀ ਆ।
ਓਏ ਉਹ ਕਰੋ, ਮੋਟਰ ਚਲਾ ਕੇ ਉਹ ਪਾਣੀ ਤਾਂ ਝੋਨੇ ਚ ਪੈਣ ਦੋ। ਝੋਨਾ ਚਾਰ ਤਾਂ ਪਈ ਖੜਾ।
ਜੇ ਹੁਣ ਲੈ ਕੇ ਬਾਗੇ ਵਾ ਹੋ ਗਿਆ ਕੰਮ।
ਲਓ ਜੀ ਮਿੱਤਰੋ, ਆ ਆਪਣਾ Holland 9010 ਆ, ਇਹਦਾ ਪਿੱਛੇ ਜੌਂਡੀਅਰ ਸਟੀਅਰਿੰਗ ਲਾਇਆ।
ਤੇ ਇਹਦੇ ਪਰ ਬੈਕ ਨੂੰ ਚੱਲਦਾ ਬਈ ਇਹ।
ਇਹਨੇ ਉਹਨੇ ਅਸੀਂ ਬੈਕ ਚਲਾ ਦਿੰਦੇ ਕਿ ਸਿੱਧਾ ਨਹੀਂ ਚੱਲਦਾ।
ਹਾਂ, ਇਹ ਚੱਲਦਾ ਹੀ ਬੈਕ ਆ।
ਹੋ ਗਿਆ ਚਾਚਾ ਤੂੰ ਤਾਂ।
ਚਾਚਾ ਤਾਂ ਬੁੜਾ ਹੋ ਗਿਆ ਹੈ।
ਚਾਚਾ ਨਹੀਂ ਬੁੜਾ ਹੁੰਦਾ।
ਮਰਦ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ ਹੈ।
ਸਹੀ ਗੱਲ ਹੈ।
ਯਾਰ ਹੰਕਾਰ ਵਾਲਾ ਕਰਦਾ ਇਹ ਬੰਦਾ, ਕਹਿੰਦਾ ਮੈਨੂੰ ਆਹ ਕਿਹੜੀ ਲਾਈਟ ਆ ਗਈ, ਇਹਦੇ ਨਾਲ ਮੈਂ ਮਰਦਾ ਨਹੀਂ।
ਦਾੜੀ ਚਿੱਟੀ ਕਰ ਆ। ਅੱਛਾ ਹਾਂ,
ਮੈਂ ਕਿਹਾ ਤੂੰ ਤਾਂ ਟਰੈਕਟਰ ਹੀ ਬੈਟਰੀ ਨਾਲ ਲੱਗ ਕੇ ਮਰ ਜਾਏਗਾ, ਇਹ ਹੰਕਾਰ ਹੰਕੂਰ ਨਾ ਪਾਲ।
ਮੈਂ ਕੰਮ ਜਿੱਥੇ ਬੰਦੇ ਇਕੱਠੇ ਹੋ ਜਾਣ, ਕੰਮ ਕੋਈ ਨਹੀਂ ਸਿਰੇ ਚੜਿਆ ਅੱਜ ਤੱਕ।
ਯਾਰ ਮੈਂ ਤੈਨੂੰ ਪਹਿਲਾਂ ਆਖਿਆ ਸੀ, ਮੈਂ ਕਿਹਾ ਬੁੱਤ ਬਣਾ ਕੇ ਕੁੱਟ ਲਓ ਚਾਚੇ ਦਾ।
ਹਾਂ ਹਾਂ,
ਚਾਚਾ ਟਰੈਕਟਰ ਤੇ ਬਹਿ ਗਿਆ, ਜਾਂ ਮੀਂਹ ਆਊ ਜਾਂ ਕੋਈ ਆਪਣਾ ਰੋਕੂ ਕੰਮ ਆਪਣਾ।
ਰੁਕ ਗਿਆ, ਰੁਕ ਗਿਆ, ਸ਼ੁਰੂ ਹੀ ਨਹੀਂ ਹੋਇਆ, ਰੁਕਣਾ ਤਾਂ ਕੀ ਸੀ।
ਆ ਰੁਕ ਗਿਆ, ਸ਼ੁਰੂ ਹੋਈ ਨਹੀਂ, ਕਹਿੰਦਾ ਅੰਦਰ ਵੀ ਨਹੀਂ ਵੜਿਆ ਗਿਆ ਟਰੈਕਟਰ ਦਾ।
ਇਹ ਪਈ ਜੀ ਖੜਾ ਲੈ ਟਰਾਲੀ ਉਹ ਪਈ ਵਾਲਾ ਤਾਂ ਕੱਲੀ।
ਲੰਬਾ ਨਹੀਂ ਝੀਲ ਨਹੀਂ ਟੱਪਿਆ
ਹੁਣ ਦੱਸੋ ਚਾਚਾ ਜੀ,
ਟਰਾਲੀ ਆ
ਚਾਚਾ ਬੋਲ ਕੁਛ।
ਚਾਚਾ ਜੀ ਦੱਸੋ ਕੀ ਕਰੀਏ?
ਦੱਸੋ, ਕਹਿੰਦੇ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ।
ਹਾਂ, ਇੰਨੀ ਮਾੜੀ ਨੀਤ ਤੇਰੀ।
ਕਿਹਦੀਆਂ ਨੂੰ ਭਲਾ ਦੱਸ, ਕਿਹਦੀ ਨੀਤਾਂ ਨੂੰ?
ਨਾ ਇਹਦੀ ਨੀਤ, ਨਾ ਇਹਦੀ ਨੀਤ, ਨਾ ਘਰੇ ਲਾਣੇਦਾਰ ਬੈਠਾ, ਨਾ ਉਹਦੀ ਨੀਤ।
ਹਾਂ
ਸਾਡੀ ਹੈਗੀ ਆ।
ਤੁਹਾਡੀ ਤਾਂ ਪਤਾ ਨਹੀਂ ਕਿਹੋ ਜਿਹੀਆਂ ਨੀਤਾਂ ਨੇ।
ਹਾਂ, ਤੂੰ ਹੀ ਹੋ ਗਿਆ ਮੈਂ ਢੱਡਰੀਆਂ ਵਾਲਾ।
ਕਾਰਨ ਇਹ ਇਹਨਾਂ ਨੂੰ 3 ਤੋਂ 4 ਦਿਨ ਹੋ ਗਏ ਭੌਂਕਦੇ ਨੂੰ ਵੀ ਚਾਰ ਪਾ ਲਓ ਚਾਰ, ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ।
ਯਾਰ ਹੁਣ ਮੀਂਹ ਚ ਕਿਵੇਂ ਪੈ ਜੇ ਚਾਰ ਦਸ?
ਮੀਂਹ ਹੈ ਹੀ ਨਹੀਂ ਸੀ, ਮੀਂਹ ਹੈ ਹੀ ਨਹੀਂ ਸੀ।
ਹੈਗਾ ਸੀ, ਹੈਗਾ ਸੀ,
ਮੈਂ ਡੇਲੀ ਆਉਣਾ,
ਗੱਲ ਸੁਣੋ, ਓਏ ਗੱਲ ਸੁਣੋ,
ਹੈਗਾ ਸੀ।
ਤੂੰ ਦਿਖਾ
ਬਾਈ ਤਾਂ ਰਾਜਸਥਾਨ ਵਗ ਗਿਆ ਸੀ, ਐ ਚਾਰ ਇਹਦੇ ਬਿਨਾ ਕਿੱਥੇ ਪਾ ਲੈਂਦੇ।
ਗੱਲ ਸੁਣੋ, ਗੱਲ ਸੁਣੋ। ਛੱਲੀਆਂ ਤੋੜੋ, ਭੁੰਨ ਕੇ ਖਾਂਦੇ ਆ।
ਛੱਲੀਆਂ, ਉਹ ਕੋਈ ਨਾ ਭੁੰਨ ਲੈਨੇ ਆ,
ਮੈਂ ਤਾਂ ਕਹਣਾ ਚਾਚੇ ਭੰਨ ਲਓ।
ਮੈਂ ਕਹਿੰਦਾ ਸਾਡੋ ਪਰੇ ਚਾਚਾ ਐਂ ਕਰ, ਪੀਜ਼ਾ ਆਰਡਰ ਕਰਾ ਅੱਜ।
ਚਾਚਾ ਚਪੇੜਾਂ ਦਾ।
ਚਾਚਾ ਖਵਾ ਅੱਜ ਕੁਛ ਯਾਰ,
ਅੱਜ ਪੀਜ਼ਾ ਖਵਾਏਗਾ?
ਪਾ ਦੇਣਾ ਗੱਲ
ਚੱਲ ਤੂੰ ਆਪਣਾ ਪਾਨੇ ਕੱਢਣਾ ਹੋਏ ਆਪੇ।
ਮੁਰਗਾ ਮੁਰਗਾ ਨਾ ਬਣਾ ਲਈਏ।
ਓਏ ਨਹੀਂ ਮੇਰਾ ਵੀਰ, ਆ ਬ੍ਰੇਕ ਲਾ ਦੇਂਗਾ ਤੂੰ ਭੈਣ ਚ, ਡਰਮ ਗੈਬ ਹੋ ਜੂ, ਜਾਮ ਹੋ ਜੂ ਡਰਮ।
ਓਏ ਬ੍ਰੇਕ ਲੱਗਣ ਨਾ ਲਾ ਦੀ ਕਿਤੇ ਇਹਦੇ।
ਪਰ ਇਹ ਕੰਮ ਦਾ ਸਾਲਾ ਕੰਮ ਖਾ ਯਾਰ,
ਇਹ ਤਾਂ ਬੈਟਰੀ ਨਾਲ ਮਰ ਜਾਏਗਾ ਤੂੰ ਟਰੈਕਟਰ ਆ ਤਾਲ ਕੂਲ ਬੰਨਣ ਵਾਲੀਆਂ ਗੱਲਾਂ ਨਾ ਕਰ, ਹੰਕਾਰ ਨਾ ਕਰ।
ਮੈਂ ਕਿਹਾ ਆਹ ਟਰੈਕਟਰ, ਮੈਂ ਇਹ ਮਿਕਸ ਬਰੀਡ ਹੋ ਗਿਆ ਸੀਗਾ, ਨਾਲ ਇਹਦੇ ਥੋੜਾ ਹਿੱਸਾ ਜੌਂਡੀਅਰ ਨੇ ਵੀ ਪਾਤਾ।
ਜਿਹੜੀ ਗੱਲ ਮੈਂ
ਟੱਲੀਆਂ ਵਜਾਉਂਦਾ ਆਊ ਨੀ ਬਹਿ ਜਾ ਮੇਰੇ ਸਾਈਕਲ ਤੇ ਚਾਚਾ ਵੇ। ਓ
ਤੈਨੂੰ ਮੈਂ ਗੱਲ ਚਾਚਾ ਮੁੱਕਰ ਗਿਆ ਪੀਜ਼ੇ ਨੂੰ। ਓਏ ਹੁਣ ਆਇਆ
ਖਾ ਲੈ ਦੂਆ ਹੁਣ
ਚਾਚਾ ਪੀਆ ਖਵਾੜੀ। ਕੀ ਹੋ ਗਿਆ ਚਾਚਾ?
ਆ ਚੱਪਲ ਰਹਿ ਗਈ, ਚੱਪਲ ਚੱਪਲ ਰਹਿ ਗਈ।
ਚਾਚਾ ਚਾਚਾ ਤੇਰੀ ਚੱਪਲ ਰਹਿ ਗਈ। ਨਹੀਂ ਹੋ ਗਈ ਅਸੀਂ।
ਚੱਪਲਾ ਇਹਨੇ ਧੱਕਾ ਮਾਰੀ ਹੈਗੀ ਸਰਦਾਰ, ਇਸਨੇ ਧੱਕਾ ਮਾਰੀ ਹੈਗੀ।
ਤੂੰ ਸਿਆਣੇ ਬਿਆਣੇ ਬੰਦੇ ਦਾ ਤਾਂ ਗੋਡਾ ਗਿੱਟਾ ਟੁੱਟ ਗਿਆ ਕੁਛ, ਐਸ ਉਮਰੇ ਕੀ ਲੋਟ ਹੋਊਗਾ।
ਮੈਂ ਥੋੜਾ ਧੱਕਾ ਧੁੱਕਾ ਨਹੀਂ ਮਾਰਿਆ, ਧੱਕਾ ਤਾਂ ਇਹਨੇ ਮਾਰਿਆ, ਉਹਨੂੰ ਤਾਂ ਐਵੇਂ ਨਹੀਂ ਪਤਾ ਲੱਗਿਆ ਧੱਕਾ ਕਿਹਨੇ ਮਾਰਿਆ।
ਯਾਰ ਲੋਕੇਸ਼ਨ ਕਿੰਨੀ ਸੋਹਣੀ ਆ ਰਹੀ ਹੈ ਨਾ।
ਤੈਂ ਮਾਰਿਆ?
ਪੰਜਾਬ ਤਾਂ ਪੰਜਾਬ ਹੀ ਆ ਬਾਬਿਓ।
ਨੰਬਰਦਾਰ ਨੇ ਧੱਕਾ ਮਾਰਿਆ।
ਦੇਖੀ ਕਿੰਨਾ ਕਹਿਣਾ ਉਹਦਾ।
ਮੈਂ ਕੋਈ ਧੱਕਾ ਨਹੀਂ ਓਏ, ਨਾ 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 ਨਾ।
ਚੱਕ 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 ਹਾਰ ਲਿਆ ਇਹ।
ਮੈਂ ਕੋਈ ਧੱਕਾ ਨਹੀਂ ਮਾਰਿਆ।
ਕਹਿੰਦਾ ਮੁੜਕੋ ਮੁੜਕੀ ਹੋ ਗਿਆ ਦੇਖੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਤੇ ਲੱਤ ਦਿਖਾਓ ਮੁੰਡੇ ਦੀ ਮਾੜੀ ਜੀ, ਲੱਤ ਦਿਖਾ ਦੱਸ।
ਲੱਤ ਤਾਂ ਦਿਖਾ ਦੀ ਦਰਸ਼ਕਾਂ ਨੂੰ।
ਤੇਰੇ ਕੰਮ ਕਰੇ ਹੋਏ ਦਿਖਾ ਤੇ ਯਾਰ। ਦੰਦੀ ਵੱਡੀ ਮੈਂ ਇਹ ਦੰਦੀ ਵੱਡੀ, ਦੰਦ ਦੇਖੋ ਬਈ ਇਹਦੇ
ਭੈਣ ਦਿਲਪ੍ਰੀਤ ਨੂੰ ਢਾਹ ਲੈਂਦਾ ਤੂੰ ਇੰਨੇ ਟਾਈਮ ਇਹ ਤਾਂ ਤੂੰ।
ਦੰਦ ਨਿਕਲ।
ਧੱਕਾ ਮਾਰ ਲੈ, ਮਾਰ ਕੇ ਦੇਖ ਧੱਕਾ ਤੂੰ, ਮਾਰ ਧੱਕਾ, ਮਾਰ ਮਾਰ ਧੱਕਾ ਹੁਣ।
ਪੈਸੇ ਨਹੀਂ ਦੇਣੇ ਆਪਾਂ।
ਆ ਖੜਾ, ਮਾਰ ਧੱਕਾ, ਮਾਰ ਧੱਕਾ, ਆ ਖੜਾ, ਮਾਰ ਧੱਕਾ।
ਲਾ ਲਿਆ ਮੂਹਰੇ, ਲਾ ਲਿਆ ਮੁੰਡਿਆ।
ਮਾਰ ਧੱਕਾ ਹੁਣ, ਤੂੰ ਵੀ ਮਾਰਿਆ ਸੀ ਨਾ।
ਨਾ ਚਾਚਾ, ਨਾ ਚਾਚਾ, ਚਾਚਾ ਜੀ, ਚਾਚਾ ਜੀ।
ਯਾਰ ਦੋਸਤੋ, ਚਾਚਾ ਸਾਡੇ ਥੋੜਾ ਦਿਮਾਗ ਹਿੱਲ ਗਿਆ, ਟੈਨਸ਼ਨ ਜੀ ਪੈ ਗਈ ਦਿਮਾਗ ਤੇ।
ਧਨੌਲੇ ਲੈ ਕੇ ਚਲੇ ਜਾਣਾ ਚਾਚੇ ਨੂੰ ਆਪਾਂ।
ਆਗਰੇ ਚੱਲਦੇ ਆ, ਆਗਰੇ। ਆਹ ਦੇਖ ਲਓ, ਦਰਖਤਾਂ 'ਚ ਵੱਜਦਾ ਫਿਰਦਾ।
ਕਹਿੰਦਾ ਬੁੜੇ ਹੋ ਗਏ।
ਚਾਚਾ ਝਾਤੀ।
ਚਾਚਾ ਕਹਿੰਦੇ ਸੂਰ ਵਾਲੇ ਚੋਂ ਕੱਢਿਆ। ਉਹ ਚਲਾ ਦੇ ਮੋਟਰ ਲਾਤੀ। ਅੱਧਾ ਦਾ ਬਾਹਣੇ ਹੋ ਜੇ।
ਨੰਬਰਦਾਰ ਸਾਹਿਬ ਪਿੰਡ ਭੁੰਦੜੀ ਤੋਂ, ਨੋ ਫਾਰਮ ਨੋ ਫੂਡ। ਲਿਆਓ ਮੁੰਡੇ, ਲਿਆਓ ਤਾਸ਼।
ਤਾਸ਼ ਵੀ ਲਿਆਓ ਤੇ ਪੀ।
ਆਹ ਦੇਖੋ ਗੱਭਰੂ, 13 ਫੁੱਟ ਕੱਦ ਆ ਬਾਜਰੇ ਦਾ। ਉਹ ਦੇਖ ਲਓ, ਤਾਰਾਂ ਦੇ ਨਾਲ ਲੱਗਿਆ ਪਿਆ।
ਇੱਥੇ ਚਾਚੇ ਨੂੰ ਖੜਾਓ, ਚਾਚਾ 6 ਫੁੱਟ ਦਾ ਹੈ।
ਉਹ ਸੱਦੀ ਉਹਨੂੰ ਮਾੜਾ ਜਿਹਾ।
ਚਾਚਾ,
ਚਾਚਾ ਜੀ,
ਚਾਚਾ ਬਾਜਰੇ ਨਾਲ ਖੜੀਂ। ਲਓ ਵੀ ਗੱਭਰੂ, ਚਾਚਾ ਜੀ ਮਾੜਾ ਇੱਧਰ ਨੂੰ ਦਰਸ਼ਨ ਕਰੋ ਜੀ।
ਅਗਲੇ ਦਾ ਬਈ, ਅਗਲੇ ਦੇ।
ਦੇਖੋ ਕੱਦ ਹੈਗਾ ਚਾਚੇ ਦਾ 6 ਫੁੱਟ 6 ਹੀ ਮੰਨ ਲਓ, ਚੱਲ ਤੁਸੀਂ ਪੂਰਾ 6 ਹੀ ਮੰਨ ਲਓ, ਪਰ ਇਦੋਂ ਮੰਨ ਲਓ, ਦੇਖ ਲਓ ਤੁਸੀਂ ਡਬਲ ਤੋਂ ਵੀ ਉੱਤੇ ਤੱਕ ਬਾਜਰਾ ਖੜਾ।
1.5 ਇੰਚ।
ਉਹ ਹਾਲੇ ਤਾਂ ਵੱਟ ਤੇ ਖੜਾ ਗਾ।
ਚਾਚਾ ਹੈਗਾ 6 ਫੁੱਟ ਦਾ, ਮੈਂ ਤਾਂ 4 ਫੁੱਟ ਦੀ ਹਾਂ।
ਤੇ ਦੇਖ ਲਓ ਫੇਰ ਵੀ। ਨਹੀਂ ਚੱਲ ਤੂੰ ਤਾਂ ਹੈਗਾ 6 ਫੁੱਟ, ਤੂੰ ਖੜ ਜਾ ਜਾ ਕੇ। ਮੰਨ ਲੈ ਵੀ ਹੈਗਾ 13, 13, 13.5 ਫੁੱਟ ਦਾ।
ਨਹੀਂ ਨਹੀਂ, 16 ਕੁ ਫੁੱਟ ਦਾ ਤਾਂ ਹੈਗਾ।
ਨਹੀਂ ਨਹੀਂ, 13, 13.5 ਫੁੱਟ ਦਾ ਬਾਜਰਾ ਗਾ ਆਪਣਾ।
ਐਡੇ ਬੀ ਕਿਹੜਾ ਬਾਈ ਇਹ?
ਐਡੇ ਗੱਪ ਨਹੀਂ ਮਾਰਨੇ ਆਪਾਂ। ਇਹ ਬਾਹਰੋਂ ਇੰਪੋਰਟ ਕਰਾਇਆ ਸੀਗਾ ਯੁਗਾਂਡਾ ਚੋਂ।
ਚਾਚੇ ਨੇ ਮੰਗਾਇਆ ਉਹ।
ਚਾਚੇ ਨੇ ਮੰਗਾਇਆ, ਚਾਚਾ ਆਪ ਸਪੈਸ਼ਲ ਜਾ ਕੇ ਲੈ ਕੇ ਆਇਆ ਸੀ। ਲੋ ਵੀ ਦੋਸਤੋ, ਬਾਰਿਸ਼ ਆ ਗਈ, ਕੰਮ ਉਹੀ ਹੋ ਗਿਆ। ਨਹੀਂ ਲੋਟ ਨਹੀਂ ਆਉਣਾ ਕੰਮ ਹੁਣ ਅਚਾਰ ਦਾ ਆਪਣਾ। ਆਫ ਰੋਡਿੰਗ ਕਰਦਾ, ਦੇਖੀ ਲੈ ਆਫ ਰੋਡਿੰਗ।
ਚਾਚਾ, ਪੀਜ਼ਾ ਖਾਣਾ ਹੈ।
ਹੌਲੀ।
ਚਾਚਾ ਜੀ, ਪੀਜ਼ਾ ਖਾਣਾ ਜੀ।
ਮੀਂਹ ਪੈਣ ਦੀ ਖੁਸ਼ੀ ਦੇ ਵਿੱਚ ਫਿਰ ਆਪਾਂ ਵੀਆਈਪੀ ਪੀਜ਼ੇ ਵਾਲਿਆਂ ਦੇ ਆ ਗਏ। ਮੈਂ ਕਿਹਾ ਚਲੋ ਵੀ ਹੁਣ ਅਚਾਰ ਤਾਂ ਪੈ ਨਹੀਂ ਰਿਹਾ, ਪੀਜ਼ੇ ਖਵਾ ਆਨੇ ਗੱਭਰੂਆਂ ਨੂੰ, ਮਤਲਬ ਪੀਜ਼ਾ ਹੀ ਖਾ ਲੈਂਦੇ ਆ ਗੱਭਰੂਆਂ ਤੋਂ। ਆਏ ਹਾਏ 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 ਆਏ ਹਾਏ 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 ਹਾਏ, ਪੀਜ਼ਾ ਖਾਊਗਾ ਮੁੰਡਾ, ਪੀਜ਼ਾ ਬਾਈ।
ਖਾਵਾਂਗੇ।
ਹਾਂ।
ਬਾਈ ਨਾ ਮੈਂ ਦੂਜੀ ਛੱਲੀ ਪਾ ਲਈ ਸਿੱਧੀ।
ਛੱਲੀ ਵੱਡੀ ਪਾਤੀ ਯਾਰ, ਛੋਟੀ ਆ ਤਾਂ ਦੂਜੀ ਬੇਬੀ ਕੌਰਨ ਆ।
ਇਹ ਆਹ।
ਓਏ ਬੇਬੀ ਕੌਰਨ ਨਹੀਂ, ਛੋਟੀ ਕੱਚੀ ਛੱਲੀ ਆ ਇਹ।
ਮਤਲਬ ਗੁੱਲਾ ਵਾ।
ਛੱਲੀਆਂ ਆਪਾਂ ਘਰੋਂ ਹੀ ਲਿਆਉਣੀਆਂ ਸੀ।
ਗੁੱਲਾ ਹੁੰਦਾ, ਗੁੱਲ ਹੁੰਦਾ।
ਹੈਂ? ਗੁੱਲ ਗੁੱਲ।
ਦੂਜਾ ਮੇਰਾ ਤਾਂ ਗੁੱਲਾ।
ਇੱਕ ਹੋਰ ਸੀ।
ਆਉਂਦਾ ਹੈ।
ਉਹ ਵੀ ਆ ਹੀ ਲੈਣ ਦੇ ਫਿਰ।
ਠੰਡਾ ਹੋ ਜੂ ਉਹਨੂੰ।
ਆ ਸੀ ਬ੍ਰਦਰ, ਆ ਸੀ। ਸੱਤ ਤਾਂ ਰੋਟੀਆਂ ਆ ਗਿਆ। ਆ ਗਿਆ ਬਈ, ਆ ਗਿਆ, ਆ ਗਿਆ ਮੁੰਡੇ, ਉਹ ਦੂਜਾ ਪੀਜ਼ਾ ਵੀ ਆ ਗਿਆ। ਆ ਜਾਓ, ਆ ਜਾਓ। ਇਹ ਚ ਗੰਢੇ ਪਾਤੇ, ਚੱਲ ਕੋਈ ਨਾ।
ਉਹ ਦੇਖ ਆਂਟੀ ਕਿਵੇਂ ਖਾਈ।
ਪਾਰਟੀ ਕਿਹਦੇ ਵੱਲੋਂ ਇਹ? ਦਿਲਪ੍ਰੀਤ ਵੱਲੋਂ ਬਈ।
ਪਾਰਟੀ ਹੈਗੀ ਆ ਬਈ ਸਿੱਧੂ ਸ਼ਾਹ ਸ਼ੂਪ।
ਨਾ ਨਾ, ਪਹਿਲਾਂ ਕਿਹਦੇ ਕੰਨੇ ਸੀ? ਉਹਦਾ ਮੂੰਹ ਦਿਖਾ।
ਪਹਿਲਾਂ ਪਾਰਟੀ ਲੈ ਕੇ ਤਾਂ ਬਈ ਚਾਚਾ ਆਏ ਸਾਨੂੰ ਕਹਿ ਕੇ, ਪਰ ਬਾਅਦ ਚ ਇੱਥੇ ਆ ਕੇ ਬਹਿ ਗਿਆ।
ਚਾਚਾ ਇੱਥੇ ਆ ਕੇ ਬਹਿ ਗਿਆ।
ਯਾਰ ਮੈਂ ਫੋਨ ਫੜਾਇਆ ਨਾ ਤੁਹਾਨੂੰ, ਫੋਨ ਫੜਾਉਂਦਾ ਸੀ ਇੱਕ ਵਾਰ।
ਸਾਨੂੰ ਫੜਾ ਤਾ ਉੱਥੇ। ਉਹ ਤਾਂ ਬਾਅਦ ਚ ਫੜਾ ਨਾ ਫੜਾ।
ਉਹ ਤਾਂ ਕਹੇ ਤੋਂ ਮੰਗੇ ਤੋਂ ਫੜਾਇਆ ਤਾਂ ਫੜਾਇਆ ਯਾਰ।
ਯਾਰ ਮੈਨੂੰ ਪਤਾ ਯਾਰ ਤੂੰ ਕਿਹਾ ਚਾਚਾ ਪੈਸੇ ਦੇ, ਮੈਂ ਫੋਨ ਫੜਾਇਆ।
ਚੱਲ ਫੇਰ ਸਹੀ, ਕੋਈ ਨਾ। ਚੂਚੇ ਆਪਣੇ ਇੱਥੇ ਵੀ ਹੈਗੇ ਨੇ ਦੇਖੋ। ਪੀਜ਼ਾ ਖਾ ਕੇ ਆਪਾਂ ਆ ਗਏ ਸੀਗੇ ਫਾਰਮ ਤੇ, ਪੱਠਿਆਂ ਦਾ ਹੋ ਗਿਆ ਸੀ ਟਾਈਮ। ਕਿਉਂ ਰੌਲਾ ਪਾਇਆ ਯਾਰ? ਪੱਠਿਆਂ ਦਾ ਟਾਈਮ ਹੋ ਗਿਆ ਸੀਗਾ। ਸੋ ਹੁਣ ਆਪਾਂ ਚੱਲਦੇ ਆਂ ਫਿਰ, ਦੇਖਦੇ ਆਂ ਕੀ ਬਣਦਾ। ਵੈਸੇ ਤਾਂ ਮੈਨੂੰ ਲੱਗਦਾ ਨਹੀਂ ਅੱਜ ਹੁਣ ਇਹ ਤੋਂ ਗਾਹਾਂ ਕੋਈ ਦਿਖਾਵਾਂਗੇ ਤੁਹਾਨੂੰ, ਫਿਰ ਜਦੋਂ ਚਾਰ ਪਾਵਾਂਗੇ ਤੁਹਾਨੂੰ ਉਹੀ ਦਿਖਾਵਾਂਗੇ। ਸਲੋ ਮਿੱਤਰੋ, ਅੱਜ ਦੇ ਵਲੌਗ 'ਚ ਬਸ ਇੰਨੀ ਗੱਲ ਜੀ ਬਣੀ ਨਹੀਂ। ਦੇਖੋ ਕੰਮ ਆਪਣਾ ਕੋਈ ਵੀ ਨਹੀਂ ਸਿਰੇ ਚੜਿਆ ਅੱਜ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਮੈਮਰੀਜ਼ ਕ੍ਰੀਏਟ ਕਰ ਰਹੇ ਹਾਂ ਹੌਲੀ ਹੌਲੀ, ਐਂ ਸਿੱਖਦੇ ਸਿੱਖਦੇ ਗਰੋ ਕਰ ਲਾਂਗੇ। Channel ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ। ਕਣੀਆਂ ਫੇਰ ਆ ਗਈਆਂ।